ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਰਿਹਾ ਗਾ ਸਵੇਰ ਦੇ ਪੰਜ ਕੁ ਵਜੇ ਹੋਏ ਨੇ ਤੇ ਆਪਾਂ ਥੋੜ੍ਹਾ ਜਿਹਾ ਜਲਦੀ ਉੱਠੇ ਸੀ, ਤੇ ਕਿਉਂਕਿ ਆਪਣੇ ਰਿਸ਼ਤੇਦਾਰ 'ਚ ਜਾਣਾ ਸੀ ਤੇ ਉਹਦੇ ਕਰਕੇ ਆਪਾਂ ਨੂੰ ਇਹ ਹੋ ਗਿਆ ਵੀ ਸੁਨੇਹਾ ਕੰਮ ਨਿਬੇੜ ਲੈਣੇ ਹੈਗੇ। ਤੇ ਸੱਤ ਸਾਢੇ ਕੁ ਸੱਤ ਵਜੇ ਤਾਂ ਆਪਾਂ ਨੇ ਤੁਰਨੀ ਹੈਗਾ, ਤੇ ਫਿਰ ਉੱਥੇ ਆਪਣੇ ਸਹਿਜ ਪਾਠ ਦਾ ਭੋਗ ਹੈਗਾ ਤੇ ਆਪਾਂ ਨੂੰ ਟਾਈਮ 'ਤੇ ਪਹੁੰਚਣਾ ਗਾ, ਤੇ ਤਾਂ ਕਰਕੇ ਆਪਾਂ ਸੁਨੇਹਾ ਉੱਠੇ ਸੀ ਤੇ ਆਪਾਂ ਨਿਬੇੜ ਦਿਆਂਗੇ ਕੰਮ। ਤੇ ਧਾਰ ਚੋਲੀ ਸੀ ਆਪਾਂ ਨੇ, ਤੇ ਭਾਂਡੇ ਪਏ ਸੀ ਮਾਂਜਣ ਵਾਲੇ, ਭਾਂਡੇ ਮਾਂਜ ਦਿਆਂਗੇ। ਤੇ ਇਹ ਤੋਂ ਬਾਅਦ ਆਪਾਂ ਦੋ ਰੋਟੀ ਬਣਾਵਾਂਗੇ, ਦੋ ਚਾਰ ਪਰੌਂਠੇ। ਸਾਹਿਬਜੋਤ ਨੂੰ ਦੇਖਦੇ ਹਾਂ, ਜੇ ਸਕੂਲ ਜਾਊਗਾ ਇਹਨੂੰ ਸਕੂਲ ਭੇਜਾਂਗੇ। ਇਹ ਕਹਿੰਦਾ ਮੈਂ ਜਾਂਦਾ ਨਹੀਂ ਹੈਗਾ ਸਾਹਿਬਜੋਤ, ਇਹ ਨਾਲ ਜਾਣ ਵਾਸਤੇ ਤਿਆਰ ਹੋ ਰਿਹਾ ਹੈਗਾ ਸਾਹਿਬਜੋਤ। ਤੇ ਦੇਖਦੇ ਹਾਂ, ਜੇ ਗਿਆ ਤਾਂ ਭੇਜ ਦਾਂਗੇ, ਨਹੀਂ ਨਾਲ ਲੈ ਜਾਣੇ ਹੈਗੇ। ਤੇ ਡਸਟਬਿਨ ਆਪਾਂ ਉੱਤਲੇ ਘਰ ਲੈ ਜਾਂਗੇ, ਰਾਤ ਲਿਆਏ ਸੀ ਇੱਧਰ, ਤੇ ਇਹਦੇ ਉੱਧਰ ਆਪਣਾ ਇੰਨਾ ਕੂੜਾ ਤਾਂ ਹੁੰਦਾ ਨਹੀਂ, ਲਿਫਾਫੇ ਹੀ ਹੁੰਦੇ ਨੇ, ਤੇ ਉਹ ਆਪਾਂ ਇੱਧਰ ਧਰ ਜਾਂਦੇ ਆਂਗੇ, ਅੱਗ ਮੱਚ ਜਾਂਦੀ ਹੈ ਚੱਲਣਾ। ਹੁਣ ਡਸਟਬਿਨ ਖਾਲੀ ਕਰ ਲਿਆ, ਆਪਾਂ ਚੱਲਦੇ ਆਂਗੇ ਦੂਜੇ ਘਰੇ, ਤੇ ਉੱਧਰਲੇ ਘਰ ਡਸਟਬਿਨ ਲੈ ਜਾਂਗੇ ਚੱਕ ਕੇ।
ਆਪਾਂ ਲਾਉਣੇ ਹੈਗੇ ਝਾੜੂ ਚੁੱਲ੍ਹੇ ਚੌਂਕੜੀ ਤੇ।
ਇੱਧਰ ਲਾ ਦਈਏ ਆਪਾਂ ਝਾੜੂ ਘੇਰਾ, ਤੇ ਚੁੱਲ੍ਹੇ ਲਵੇ ਝਾੜੂ ਲਾਉਣ ਵਾਲਾ ਪਿਆ ਸੀ।
ਟਾਈਮ ਹੋ ਰਿਹਾ ਹੈਗਾ ਛੇ ਵੱਜ ਰਹੇ ਨੇ ਸਵੇਰ ਦੇ, ਤੇ ਛੇ ਵਜੇ ਵੀ ਹਨੇਰੀ ਹੁੰਦਾ ਗਾ, ਤੇ ਦਿਨ ਵੇਲੇ ਚੜ੍ਹਦਾ ਗਾ। ਹੁਣ ਦਿਨ ਛੋਟੇ ਹੋ ਰਹੇ ਨੇ, ਸੱਤ ਵਜੇ ਦਿਨ ਚੜ੍ਹਦਾ ਗਾ ਹੁਣ ਤਾਂ। ਤੇ ਆਪਾਂ ਜਾਣਾ ਹੈਗਾ ਰਿਸ਼ਤੇਦਾਰੀ 'ਚ, ਤੇ ਤਾਂ ਕਰਕੇ ਆਪਾਂ ਸੁਨੇਹਾ ਉੱਠੇ ਤੇ ਇੱਧਰਲੇ ਘਰ ਆਪਾਂ ਨਿਬੇੜ ਲਈਏ ਕੰਮ ਧੰਦੇ। ਰਾਤ ਚੁੱਲ੍ਹੇ ਨੇ ਬੈਠ ਕੇ ਰੋਟੀ ਖਾ ਕੇ ਰਾਖ ਰਾਖ ਦੀ ਖਿੰਡੀ ਪਈ ਹੈਗੀ, ਮੈਂ ਤਾਂ ਬੱਠਲ 'ਚ ਪਾ ਲਾਂਗੇ। ਤੇ ਹੁਣ ਤਾਂ ਚੁੱਲ੍ਹੇ 'ਤੇ ਰੋਟੀ ਬਣਾਉਣੀ ਹੁੰਦੀ ਆ ਦੋ ਟਾਈਮ ਆਪਾਂ। ਬੱਠਲ 'ਚ ਪਹਿਲਾਂ ਰਾਖ ਪਾ ਦਿੰਦੇ, ਫਿਰ ਉਹ ਬੱਠਲ 'ਚ ਪਾ ਦਿੰਦੇ ਗੋਹਾ, ਨੇ ਤੇ ਲਿਬੜੂਗਾ ਨਹੀਂ, ਗੋਹੇ ਵਾਲੀ ਗੋਹਾ ਡੇਗ ਦੂ। ਜੇ ਤੂੰ ਸਕੂਲ ਵਗ ਜੇ ਤਾਂ ਵਿਆਹ ਵੇਲੇ ਛੁੱਟੀਆਂ ਵੱਜ ਜਾਣਗੀਆਂ।
ਨਾ।
ਹੈਂ?
ਨਾ।
ਵੀਹ ਰੁਪਏ ਲੈ ਕੇ ਜਾਊਂਗੀ ਇਹਨੂੰ ਖਾਣ ਨੂੰ।
ਨਾ, ਮੈਂ ਨਹੀਂ ਜਾਂਦਾ ਫੇਰ ਵੀ।
ਆਪਾਂ ਪਾਉਣੇ ਆਗੇ ਗੋਹਾ ਬੱਠਲ 'ਚ।
ਚਲ ਉਧਰ ਲੈ ਜਾ ਕੇ ਤੇ ਮੈਂ ਤਿਆਰ ਕਰ ਦੇਣੀ, ਮਿੰਟ ਚ ਪਾ ਦੂੰਗੀ ਕੱਪੜੇ। ਮੂਲੀ ਵਾਲੇ ਪਰੌਂਠੇ ਬਣਾ ਦੇ ਤੈਨੂੰ।
ਮੰਮੀ, ਜੀ ਜਿਹਾ ਨਹੀਂ ਕਰਦਾ ਜਾਣ ਦਾ।
ਜੀ ਨੇ ਕੀ ਹੁੰਦਾ ਪੁੱਤ, ਉੱਥੇ ਕਿਹੜਾ ਕੋਈ ਗਾ ਹੋਏਗਾ? ਉੱਥੇ ਕੁਝ ਵੀ ਨਹੀਂ ਹੋਏਗਾ ਪੁੱਤ ਹਲੇ ਤਾਂ, ਵਿਆਹ ਤਾਂ ਹਲੇ ਸ਼ੁਰੂ ਹੋਊਗਾ। ਫਿਰ ਵਿਆਹ 'ਚ ਕਿੰਨੀਆਂ ਛੁੱਟੀਆਂ ਵੱਜਣਗੀਆਂ ਦੇਖ ਲੈ। ਹੂੰ ਮੋਟਰ ਚਲਾ ਕੇ ਆਪਾਂ ਨਹਾਉਣੇ ਆਗੇ ਮੈਂ ਲਾਤੀ ਮੋਟਰ, ਹੁਣ ਨਿੱਕੇ ਜਿਹੇ ਪਾਣੀ ਨਾਲ ਧੋ ਦਾਂਗੇ ਵਿਹੜਾ। ਕੀ ਕਹਿੰਦਾ ਕਾਕਾ?
ਕੀ ਕਹਿੰਦਾ ਬਾਪੂ?
ਆਉਣਾ ਕਹਿੰਦੇ।
ਆਉਣਾ।
ਟੈਂਕੀ ਭਰ ਗਈ, ਮੋਟਰ ਕਿਹਨੇ ਚਲਾਈ ਸੀ ਪਹਿਲਾਂ ਵੀ?
ਤੈਨੇ।
ਹੈਂ?
ਮੰਮੀ, ਤੈਨੇ।
ਕੋਈ ਨਾ, ਮਾੜਾ ਜਿਹਾ ਦੋ ਮਿੰਟ ਚੱਲ ਜਾਣ ਹਲੇ। ਨਰਮ ਵੱਜ ਵੀ ਲਿਆ। ਕਿੱਥੇ ਖੜਾ ਸਾਹਿਬ ਜੀ ਤਾਂ? ਹੋ ਜਾ ਖੜੀ, ਹੋ ਜਾ ਖੜੇ। ਹੋ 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 ਆਪਾਂ ਪਸ਼ੂ ਤਾਂ ਨਵਾ ਲੈਣਾ ਸੁਨੇਹਾ ਭਾਈ, ਆਪਾਂ ਜਾਵਾਂਗੇ ਰਿਸ਼ਤੇਦਾਰੀ ਚ। ਥੱਲੇ ਧੋ ਦੇਣੇ ਪਸ਼ੂ ਨਵਾ ਲਈ ਸੀ, ਪਤਾ ਨੀ ਕਿੰਨੇ ਲਿਬੜੀਆਂ ਪਈਆਂ ਨੇ ਗੋਹੇ ਨਾਲ। ਚੱਲ ਬੰਦ ਕਰਕੇ ਉੱਥੇ ਬਹਿ ਜਾਂਦੇ, ਫੋਨ ਬੰਦ ਕਰਕੇ ਧਰ ਦੇ। ਸਾਹਿਬ ਦੇ ਮੂਲੀ ਵਾਲੇ ਪਰੌਂਠੇ ਤਿਆਰ ਕਰ ਦਿਆਂਗੇ। ਸਾਹਿਬ ਜੀ ਤੁਹਾਨੂੰ ਪਸੰਦ ਨਹੀਂ ਖਾਊਗਾ ਸਾਹਿਬ ਜੀ ਮੂਲੀ ਦੇ ਪਰੌਂਠੇ, ਹਨਾ ਸਾਹਿਬ ਜੀ? ਤਾਂ
ਹੂੰ।
ਮੂਲੀ ਵਾਲੀ ਰੋਟੀ ਕਿਹਨੂੰ ਕਿਹਨੂੰ?
ਮੈਨੂੰ।
ਸਾਹਿਬ ਜੀ ਦੇ ਡੈਡੀ ਨੂੰ ਵੀ।
ਹੂੰ।
ਸਾਰੇ ਮੂਲੀ ਵਾਲੀ ਰੋਟੀ ਪਸੰਦ ਨੇ। ਅੱਜ ਆਪਾਂ ਬਣਾਵਾਂਗੇ ਮੂਲੀ ਵਾਲੀਆਂ ਰੋਟੀਆਂ, ਇੱਕ ਇੱਕ ਦੋ ਦੋ ਪਰੌਂਠੇ ਖਾ ਆਪਾਂ ਰਿਸ਼ਤੇਦਾਰੀ 'ਚ ਜਾਣਾਂਗੇ, ਫਿਰ ਸਾਥੋਂ ਬਈ ਭੁੱਖ ਸਹੀ ਨਹੀਂ ਆਉਂਦੀ। ਉੱਥੇ ਗਿਆਰਾਂ ਬਾਰਾਂ ਵਜੇ ਖਾਵਾਂਗੇ ਕਿਤੇ ਜਾ ਕੇ, ਹਨਾ ਸਾਹਿਬ ਜੀ? ਤਾਂ ਇੰਨੇ ਵੀ ਘਰੇ ਖਾ ਲਾਂਗੇ ਇੱਕ ਦੋ ਦੋ ਪਰੌਂਠੇ।
ਹੂੰ।
ਤੇ ਚੁੱਲ੍ਹੇ ਤੇ ਲਾ ਦਾਂਗੇ। ਕਿੰਨਾ ਟਾਈਮ ਹੋ ਗਿਆ? ਸਾਢੇ ਛੇ ਹੋ ਗਏ। ਸਾਢੇ ਛੇ ਦਾ ਦੇਣਾ ਹੁਣ ਦਿਨ ਦਾ ਚੜਿਆ ਆ।
ਹਾਂ।
ਸਾਢੇ ਛੇ ਵਜੇ ਦਿਨ ਚੜ੍ਹ ਗਿਆ, ਚਾਨਣ ਜਿਹਾ ਹੋ ਗਿਆ, ਪਹਿਲਾਂ ਹਨੇਰਾ ਪਿਆ। ਮੂਲੀਆਂ ਮਿੱਠੀਆਂ ਬਹੁਤ ਨੇ। ਸਬਜੀਤ ਕੀ ਕਰਦਾਗਾ?
ਡਰਾਇੰਗ।
ਤੜਕੇ ਡਰਾਇੰਗ ਕਲਰ ਲਿਆਂਦੇ।
ਹੂੰ।
ਉਹਦੀ ਸੁੱਚੀ ਇੰਨੀ ਉੱਚੀ ਰੱਖਦੀ ਮੈਂ ਕੋਈ ਲਾਉਂਦੀ ਨਹੀਂ ਹੈਗਾ।
ਹੱਥ ਨਹੀਂ ਜਾਂਦਾ ਹੈ ਕਿੱਥੋਂ? ਨੀਵੀਂ ਤਾਂ ਹੈਗੀ ਆ ਸੁੱਚ।
ਮੈਂ ਉਹਨਾਂ ਦੇ ਬਾਹਰ ਚਲਾਈਏ ਜਿਹੜੀ।
ਉਹ ਤਾਂ ਫਿਰ ਤੇਰੇ ਵਰਗੇ ਬੰਦਾ ਲਾ ਜਿਹੜਾ ਜ਼ਿਆਦਾ ਲੰਬਾ, ਸਾਡੇ ਵਰਗੇ ਦਾ ਹੱਥ ਵੀ ਨਹੀਂ ਪਹੁੰਚਣਾ ਹੈ। ਸੱਤ ਵੱਜ ਗਏ ਬਸ ਰੋਟੀ। ਫੋਨ ਨਾ ਡੇਗ ਪੁੱਤ।